ਫਿਰ ਮੈਂ ਜਦੋਂ ਇਹਨਾਂ ਦੇ ਨਾਲ ਗੱਲ ਕੀਤੀ ਕਿ ਇੱਥੇ ਮੀਟਰ ਕਿੱਦਾਂ ਲੱਗੇ ਆ, ਪੱਕੇ ਮਕਾਨ ਕਿੱਦਾਂ ਬਣੇ ਆ, ਪਹਿਲਾਂ ਤਾਂ ਇਹਨਾਂ ਨੇ ਮੈਨੂੰ ਇਹੀ ਕਿਹਾ ਕਿ ਨਹੀਂ ਜੀ, ਸਾਡੇ ਕੋਲ ਰਜਿਸਟਰੀ ਹੈਗੀ ਆ। ਫਿਰ ਇਹਨਾਂ ਨੂੰ ਮੈਂ ਕਿਹਾ ਤੁਸੀਂ ਮੈਨੂੰ ਰਜਿਸਟਰੀ ਦਿਖਾ ਦਿਓ ਕਿ ਮੈਨੂੰ ਕਲੀਅਰ ਹੋ ਜਾਊਗਾ ਕਿ ਫਿਰ ਬਾਅਦ ਵਿੱਚ ਇਹਨਾਂ ਕੋਲੋਂ ਪੇਪਰ ਨਹੀਂ ਨਿਕਲੇ। ਫਿਰ ਇਹ ਮੰਨ ਗਏ ਨਹੀਂ ਕਿ ਅਸੀਂ ਮਤਲਬ ਗੈਰ ਕਾਨੂੰਨੀ ਢੰਗ ਦੇ ਨਾਲ ਹੀ ਬਣਾਇਆ।
ਪਰ ਆਖਿਰ ਕਿਸ ਦੀ ਪਰਮਿਸ਼ਨ ਤੇ ਇਹਨਾਂ ਦੇ ਕੋਲ ਪੱਕੇ ਮੀਟਰ ਲੱਗੇ ਨੇ?
ਦੇਖੋ, ਇਹ ਤਾਂ ਪੰਚਾਇਤਾਂ ਦੀਆਂ ਆਪਾਂ ਨਲਾਇਕੀਆਂ ਕਹਿ ਸਕਦੇ, ਜਿਹੜੀਆਂ ਪੁਰਾਣੀਆਂ ਪੰਚਾਇਤਾਂ ਆ, ਉਹ ਕੀ ਇਹਨਾਂ ਨੂੰ ਮਤਲਬ ਕੀ ਇਹ ਉਹਨਾਂ ਨੂੰ ਦਿੰਦੇ ਸੀਗੇ ਜਿਹੜਾ ਉਹ ਇਹਨਾਂ ਨੂੰ ਇੰਨਾ ਇਹਨਾਂ ਤੇ ਫੀਤ ਕਰਦੇ ਰਹੇ। ਤੁਸੀਂ ਇਹ ਦੇਖੋ ਕਿ ਜਿਹੜਾ ਅਸੀਂ ਮਤਾ ਪਾਇਆ ਨਾ ਜੀ, ਉਹ ਅਸੀਂ ਇੱਕ ਚੇਨ ਨੂੰ ਤੋੜਿਆ। ਚੇਨ ਇਨ ਦਾ ਸੈਂਸ ਕਿ ਅਸੀਂ ਡੱਬੇ ਨਾਲੋਂ ਡੱਬਾ ਅਲੱਗ ਕੀਤਾ। ਉਹ ਕਿਉਂ, ਕਿੱਦਾਂ ਕੀਤਾ ਹੈਗਾ ਕਿ ਕੋਈ ਵੀ ਬੰਦਾ ਪ੍ਰਵਾਸੀ ਜਿਹਦਾ ਅਸੀਂ ਕੋਈ ਵੀ ਲੀਗਲ ਡਾਕੂਮੈਂਟ ਹੈਗਾ, ਉਹ ਅਸੀਂ ਤਸਦੀਕ ਹੀ ਨਹੀਂ ਕਰਾਂਗੇ। ਉੱਥੇ ਰੋਕ ਲੱਗੀ ਨਾ ਕਿ ਜਿੰਨੇ ਬੰਦਿਆਂ ਦੇ ਪੇਪਰ ਬਣ ਗਏ ਆ, ਉਹਦਾ ਅਸੀਂ ਕੁਝ ਨਹੀਂ ਕਰ ਸਕਦੇ। ਮੇਰੇ ਤੋਂ ਪਹਿਲਾਂ ਕੀ ਹੋਇਆ ਮੈਨੂੰ ਨਹੀਂ ਪਤਾ, ਨਾ ਆਪਾਂ ਇੰਨਾ ਪਿੱਛੇ ਜਾਣਾ ਚਾਹੁੰਦੇ ਹੀ ਆ। ਜਿਹੜਾ ਇਹਨਾਂ ਨੂੰ ਸ਼ਾਇਦ ਜੇ ਇਹਨਾਂ ਦੇ ਮਨਾਂ ਦੇ ਵਿੱਚ ਇਹ ਗੱਲ ਆ ਕਿ ਇਹ ਹਫਤੇ 10 ਦਿਨ ਦੀ ਗੱਲ ਆ, ਉਸ ਤੋਂ ਬਾਅਦ ਮੁੜ ਕੇ ਦੁਬਾਰਾ ਫਿਰ ਉੱਦਾਂ ਦਾ ਹੀ ਮਾਹੌਲ ਹੋਣਾ, ਪਰ ਇਹ ਹੁਣ ਇਹਨਾਂ ਦੀ ਗਲਤਫਹਿਮੀ ਆ। ਇਹ ਜਿਹੜੀ ਚੀਜ਼ ਹੈਗੀ ਆ ਬੜੇ ਲੰਬੇ ਸਮੇਂ ਤੱਕ ਅੱਗੇ ਚੱਲਣੀ ਆ ਔਰ ਜਿੰਨਾ ਚਿਰ ਇਹ ਜਿਹੜੇ ਬਿਨਾਂ ਪੇਪਰਾਂ ਵਾਲੇ ਜਿਹੜੇ ਪ੍ਰਵਾਸੀ ਆ ਆਪਣੇ ਪ੍ਰਦੇਸ਼ ਨੂੰ ਵਾਪਸ ਨਹੀਂ ਚਲੇ ਜਾਂਦੇ, ਓਨਾ ਚਿਰ ਅਸੀਂ ਵੀ ਚੁੱਪ ਕਰਕੇ ਨਹੀਂ ਬੈਠਣਾ।
ਸਤਿ ਸ਼੍ਰੀ ਅਕਾਲ, Punjab pro TV ਤੁਸੀਂ ਦੇਖ ਰਹੇ ਹੋ, ਮੈਂ ਹਾਂ ਨੀਲਮ ਸੈਣੀ। Hoshiarpur ਦੀ ਇੱਕ ਘਟਨਾ ਨੇ ਪੂਰੇ ਪੰਜਾਬ ਨੂੰ ਸਕਤੇ ਦੇ ਵਿੱਚ ਪਾ ਦਿੱਤਾ ਹੈ ਕਿ ਆਖਿਰ ਹੋ ਕੀ ਗਿਆ। ਇੱਕ 5 ਸਾਲਾ ਮਾਸੂਮ ਜਿਸ ਦਾ ਨਾਮ ਹਰਵੀਰ ਸੀ, ਉਸ ਦੇ ਨਾਲ ਇੱਕ ਪ੍ਰਵਾਸੀ ਵੱਲੋਂ ਬਦਫੈਲੀ ਕੀਤੀ ਗਈ। ਨਾ ਸਿਰਫ ਇਹ ਸਭ ਕੁਝ ਕੀਤਾ ਗਿਆ, ਬਲਕਿ ਉਸ ਤੋਂ ਬਾਅਦ ਬੜੀ ਹੀ ਬੇਰਹਿਮੀ ਦੇ ਨਾਲ ਉਸ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਗਿਆ। ਇਸ ਘਟਨਾ ਨੇ ਪੰਜਾਬ ਦੇ ਵਿੱਚ ਇੱਕ ਵਾਰ ਫਿਰ ਤੋਂ ਇੱਕ ਨਵੀਂ ਬਹਿਸ ਦੁਬਾਰਾ ਛੇੜ ਦਿੱਤੀ ਹੈ। ਦੁਬਾਰਾ ਇਸ ਕਰਕੇ ਕਹਿ ਰਹੀ ਹਾਂ ਕਿਉਂਕਿ ਪ੍ਰਵਾਸੀਆਂ ਨੂੰ ਲੈ ਕੇ ਪਹਿਲਾਂ ਵੀ ਕਈ ਵਾਰ ਬਹਿਸਾਂ ਹੋ ਚੁੱਕੀਆਂ ਨੇ। ਇਹ ਮੁੱਦਾ ਬਾਰ-ਬਾਰ ਛਿੜਦਾ ਹੈ ਕਿ ਪ੍ਰਵਾਸੀਆਂ ਨੂੰ ਪੰਜਾਬ ਤੋਂ ਬਾਹਰ ਕੱਢਿਆ ਜਾਏ, ਪਰ ਬਾਰ-ਬਾਰ ਇਹ ਮੁੱਦਾ ਸਿਰਫ ਸਿਆਸਤ ਦੀ ਭੇਟ ਚੜ੍ਹ ਜਾਂਦਾ ਹੈ ਤੇ ਫਿਰ ਠੰਡੇ ਬਸਤੇ ਦੇ ਵਿੱਚ ਪਾ ਦਿੱਤਾ ਜਾਂਦਾ ਹੈ। ਪਰ ਹੁਣ ਕਿਉਂਕਿ ਇਹ ਘਟਨਾ ਤਾਜ਼ੀ-ਤਾਜ਼ੀ ਹੈ, ਇੱਕ ਵਾਰ ਫਿਰ ਤੋਂ ਇਹ ਮੁੱਦਾ ਜੋ ਹੈ ਗਰਮਾਇਆ ਹੋਇਆ ਹੈ। ਦੱਸ ਦਈਏ ਕਿ ਇਸ ਪੂਰੇ ਮਾਮਲੇ ਨੂੰ ਲੈ ਕੇ ਪ੍ਰਵਾਸੀਆਂ ਦੇ ਖਿਲਾਫ ਪੂਰੇ ਪੰਜਾਬ ਦੇ ਲੋਕਾਂ ਦੇ ਵਿੱਚ ਗੁੱਸਾ ਵੀ ਹੈ ਤੇ ਪੰਜਾਬ ਦੇ ਵਿੱਚ ਪਿੰਡਾਂ ਦੀ ਜੇਕਰ ਖਾਸ ਕਰਕੇ ਗੱਲ ਕੀਤੀ ਜਾਵੇ, ਮਤੇ ਪਾਸ ਹੋ ਰਹੇ ਨੇ ਇਹਨਾਂ ਦੇ ਖਿਲਾਫ। ਕੋਈ ਕਹਿ ਰਿਹਾ ਹੈ ਕਿ ਇਹਨਾਂ ਨੂੰ ਪੰਜਾਬ ਤੋਂ ਬਾਹਰ ਕੱਢਿਆ ਜਾਵੇ, ਕੋਈ ਕਹਿ ਰਿਹਾ ਹੈ ਕਿ ਜ਼ਮੀਨ ਲੈਣ ਦਾ ਹੱਕ ਇਹਨਾਂ ਨੂੰ ਨਹੀਂ ਹੋਣਾ ਚਾਹੀਦਾ ਹੈ, ਕੋਈ ਕਹਿ ਰਿਹਾ ਹੈ ਕਿ ਵੋਟ ਪਾਉਣ ਦਾ ਹੱਕ ਇਹਨਾਂ ਨੂੰ ਨਹੀਂ ਹੋਣਾ ਚਾਹੀਦਾ, ਆਧਾਰ ਕਾਰਡ ਜਾਂ ਵੋਟਰ ਕਾਰਡ ਇਹਨਾਂ ਦੇ ਨਹੀਂ ਬਣਨੇ ਚਾਹੀਦੇ। ਦੱਸ ਦਈਏ ਕਿ ਇਸ ਵਕਤ ਅਸੀਂ Hoshiarpur ਦੇ ਇੱਕ ਪਿੰਡ ਬਜਵਾੜਾ 'ਚ ਪਹੁੰਚੇ ਹਾਂ। ਬਜਵਾੜਾ ਦੇ ਸਰਪੰਚ ਸਾਹਿਬ ਤੇ ਇਸ ਵਕਤ ਸਾਡੇ ਨਾਲ ਮੌਜੂਦ ਨੇ, ਉਹਨਾਂ ਦੇ ਨਾਲ ਅਸੀਂ ਗੱਲਬਾਤ ਕਰਾਂਗੇ ਕਿਉਂਕਿ ਇੱਥੇ ਦੇ ਸਰਪੰਚ ਸਾਹਿਬ ਨੂੰ 40 ਪਿੰਡਾਂ ਦਾ ਸਪੋਰਟ ਮਿਲਿਆ ਹੈ। ਇਹਨਾਂ ਵੱਲੋਂ ਵੀ ਇੱਕ ਮਤਾ ਪਾਇਆ ਗਿਆ। ਉਸ ਮਤੇ ਦੇ ਵਿੱਚ ਕੀ ਕੁਝ ਖਾਸ ਹੈ, ਉਸ ਬਾਰੇ ਗੱਲਾਂ ਕਰਾਂਗੇ। ਪਰ ਸਭ ਤੋਂ ਪਹਿਲਾਂ ਅਸੀਂ ਤੁਹਾਨੂੰ ਦੱਸ ਦਈਏ ਕਿ ਜਿਸ ਜਗ੍ਹਾ ਤੇ ਅਸੀਂ ਖੜੇ ਹੋਏ ਹਾਂ ਉਹ ਕੋਈ ਜਗ੍ਹਾ ਨਹੀਂ ਹੈ, ਦਰਅਸਲ ਇਹ ਇੱਕ ਚੋਅ ਹੈ, ਕਿਉਂਕਿ Hoshiarpur ਬਾਰੇ ਤੁਸੀਂ ਜਾਣਦੇ ਹੋ ਕਿ Hoshiarpur ਦੇ ਵਿੱਚ ਕਿੰਨੇ ਚੋਅ ਪੈਂਦੇ ਨੇ।
ਇਸ ਚੌਅ ਦੇ ਵਿੱਚ ਤੁਸੀਂ ਮੇਰੇ ਨਾਲ ਆਓ ਤੇ ਦੇਖੋ ਕਿਸ ਤਰੀਕੇ ਪ੍ਰਵਾਸੀਆਂ ਵੱਲੋਂ ਇੱਕ ਪੂਰੀ ਬਸਤੀ ਬਣਾ ਲਈ ਗਈ ਹੈ। ਸਰਕਾਰੀ ਜ਼ਮੀਨ, ਪੰਚਾਇਤ ਦੀ ਜ਼ਮੀਨ ਤੇ ਪ੍ਰਵਾਸੀਆਂ ਵੱਲੋਂ ਅਸੀਂ ਕਹਿ ਸਕਦੇ ਹਾਂ ਕਿ ਇੱਕ ਤਰੀਕੇ ਕਬਜ਼ਾ ਕਰ ਲਿਆ ਗਿਆ ਹੈ। ਔਰ ਜਦੋਂ ਹੁਣ ਕਿਉਂਕਿ ਇਸ ਮਤੇ ਦੇ ਰਾਹੀਂ ਇਹਨਾਂ ਨੂੰ ਕਿਹਾ ਗਿਆ ਹੈ ਕਿ ਜਿਹੜੇ ਵੀ ਇੱਥੇ ਪੱਕੇ ਨਹੀਂ ਹੈ, ਜਿਨ੍ਹਾਂ ਦੇ ਕੋਲ ਕਾਗਜ਼ ਨਹੀਂ, ਡਾਕੂਮੈਂਟਸ ਨਹੀਂ, ਉਹਨਾਂ ਨੂੰ ਕੁਝ ਵਕਤ ਦਾ ਸਮਾਂ ਦਿੱਤਾ ਗਿਆ ਹੈ ਕਿ ਤੁਸੀਂ ਇਹ ਜਗ੍ਹਾ ਖਾਲੀ ਕਰ ਦਿਓ। ਤਾਂ ਪ੍ਰਵਾਸੀਆਂ ਵੱਲੋਂ ਕਿਤੇ ਨਾ ਕਿਤੇ ਇਹ ਮੰਗ ਹੁਣ ਕੀਤੀ ਜਾ ਰਹੀ ਹੈ ਕਿ ਸਾਨੂੰ ਇੱਥੋਂ ਹਟਾ ਦਿਓ, ਪਰ ਸਾਨੂੰ ਕਿਤੇ ਰਹਿਣ ਲਈ ਪੱਕੀ ਜਗ੍ਹਾ ਦੇ ਦਿਓ। ਸੋ ਗੱਲਬਾਤ ਕਰਾਂਗੇ, ਬਜਵਾੜੇ ਦੇ ਸਰਪੰਚ ਸਾਹਿਬ ਸਾਡੇ ਨਾਲ ਮੌਜੂਦ ਨੇ। ਸਰਪੰਚ ਸਾਹਿਬ, ਬਹੁਤ ਬਹੁਤ ਸਵਾਗਤ ਹੈ ਤੁਹਾਡਾ।
Thank you, ਧੰਨਵਾਦ ਜੀ।
ਸਰਪੰਚ ਸਾਹਿਬ, ਸਭ ਤੋਂ ਪਹਿਲਾਂ ਤਾਂ ਇਹ ਜੋ Hoshiarpur ਦੇ ਵਿੱਚ ਕੁਝ ਦਿਨਾਂ ਪਹਿਲਾਂ ਇੱਕ ਮੰਦਭਾਗੀ ਖਬਰ ਹੋਈ ਹੈ, ਇੱਕ 5 ਸਾਲਾ ਬੱਚੇ ਦੇ ਨਾਲ ਬਦਫੈਲੀ ਕੀਤੀ ਗਈ ਔਰ ਬੜੀ ਹੀ ਬੇਰਹਿਮੀ ਦੇ ਨਾਲ ਉਸ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਗਿਆ।
ਜੀ।
ਕਈ ਪਿੰਡਾਂ ਵੱਲੋਂ, ਬਠਿੰਡੇ ਸਾਈਡ ਦੇ ਪਿੰਡਾਂ ਵੱਲੋਂ ਵੀ ਮਤੇ ਪਾਸ ਕੀਤੇ ਗਏ ਨੇ ਔਰ ਤੁਹਾਡੇ ਵੱਲੋਂ ਵੀ ਇੱਕ ਮਤਾ ਪਾਸ ਕੀਤਾ ਗਿਆ ਔਰ ਸੁਣਨ ਚ ਆਇਆ ਕਿ ਕਰੀਬ ਕਰੀਬ 40 ਪਿੰਡਾਂ ਦਾ ਸਪੋਰਟ, ਸਹਿਯੋਗ ਉਸ ਮਤੇ ਨੂੰ ਮਿਲਿਆ। ਸਭ ਤੋਂ ਪਹਿਲਾਂ ਤਾਂ ਉਸ ਮਤੇ ਦੇ ਵਿੱਚ ਕੀ ਕੀ ਅਹਿਮ ਬਿੰਦੂ ਨੇ ਜੋ ਤੁਹਾਡੇ ਵੱਲੋਂ ਸ਼ਾਮਿਲ ਕੀਤੇ ਗਏ ਨੇ?
ਉਹਦੇ ਵਿੱਚ ਦੇਖੋ ਮੈਡਮ, ਅਸੀਂ ਜਿਹੜਾ ਕਲੀਅਰਲੀ ਆਪਾਂ ਇਹ ਲਿਖਿਆ ਕਿ ਜਿਹੜੇ ਵੀ ਬਿਨਾਂ ਪੇਪਰਾਂ ਤੋਂ ਇੱਥੇ ਪ੍ਰਵਾਸੀ ਰਹਿ ਰਹੇ ਆ, ਅਸੀਂ ਉਹਨਾਂ ਦਾ ਕੋਈ ਵੀ ਫਰਦਰ ਅੱਗੇ ਡਾਕੂਮੈਂਟ ਜਿਹੜਾ ਹੈਗਾ ਉਹ ਤਸਦੀਕ ਨਹੀਂ ਕਰਾਂਗੇ। ਤਸਦੀਕ ਇਨ ਦਾ ਸੈਂਸ ਹੈ ਕਿ ਜਿਹੜੇ ਤੇ ਪ੍ਰਵਾਸੀ ਪਹਿਲਾਂ ਆਲਰੇਡੀ ਰਹਿ ਰਹੇ ਆ, ਜਿਨ੍ਹਾਂ ਦੀ ਡਾਕੂਮੈਂਟਰੀ ਇੱਥੇ ਦੀ ਪੰਜਾਬ ਦੀ ਬਣ ਚੁੱਕੀ ਆ, ਉਹਨਾਂ ਦੇ ਨਾਲ ਹੁੰਦਾ ਕੀ ਆ, ਉਹਨਾਂ ਦੇ ਨਾਲ ਚਾਰ ਚਾਰ ਪੰਜ ਪੰਜ ਜਿਹੜੇ ਮੈਂਬਰ ਆ ਹੋਰ ਜਿਹੜੇ ਅਨਲੀਗਲ ਤਰੀਕੇ ਦੇ ਨਾਲ ਬਿਨਾਂ ਪੇਪਰਾਂ ਤੋਂ ਰਹਿ ਰਹੇ ਆ, ਉਹਨਾਂ ਦੀ ਸ਼ਹਿ ਦੇ ਵਿੱਚ ਅਸੀਂ ਸਿਰਫ ਉਹਨਾਂ ਨੂੰ ਇਹ ਬੇਨਤੀ ਕੀਤੀ ਹੈ ਕਿ ਭਾਈ ਸਾਹਿਬ, ਜੇ ਤੇ ਤੁਹਾਡੇ ਕੋਲ ਪੰਜਾਬ ਦਾ ਜਾਂ ਸਾਡੇ ਇੱਥੇ Hoshiarpur ਦਾ ਕੋਈ ਡਾਕੂਮੈਂਟ ਹੈ ਤੇ ਤੁਸੀਂ ਇੱਥੇ ਰਹਿ ਲਓ, ਅਦਰਵਾਈਜ਼ ਜੇ ਤੁਹਾਡੇ ਕੋਲ ਆਧਾਰ ਕਾਰਡ ਹੀ ਯੂਪੀ ਦਾ ਜਾਂ ਬਿਹਾਰ ਦਾ ਜਾਂ ਅਦਰ ਕਿਸੇ ਸਟੇਟ ਦਾ ਹੈਗਾ ਤੇ ਭਾਈ ਸਾਹਿਬ ਤੁਸੀਂ ਠੀਕ ਆ ਆਪਣਾ ਇੱਥੇ ਰੁਜ਼ਗਾਰ ਕਰਨ ਆਏ ਹੋ, ਆਪਣਾ ਕੰਮ ਕਰੋ ਤੇ ਤੁਸੀਂ ਆਪਣੇ ਵਾਪਸ ਆਪਣੇ ਪ੍ਰਦੇਸ਼ ਚਲੇ ਜਾਓ। ਅਸੀਂ ਤਾਂ ਇਹੀ ਮੰਗ
ਪਰ ਇਹਨਾਂ ਵੱਲੋਂ ਇਹ ਵੀ ਕਿਹਾ ਜਾ ਰਿਹਾ ਕਿ ਅਸੀਂ ਇੰਨੇ ਵਕਤ ਤੋਂ ਇੱਥੇ ਰਹਿ ਰਹੇ ਹਾਂ, ਅਸੀਂ ਜ਼ਮੀਨ ਨਹੀਂ ਲੈ ਸਕਦੇ, ਪਰ ਸਾਨੂੰ ਰਹਿਣ ਲਈ ਕੋਈ ਥਾਂ ਤਾਂ ਮਿਲੇ। ਕਿ ਹੁਣ ਇਸ ਥਾਂ ਦੀ ਅਸੀਂ ਗੱਲ ਕਰ ਲੈਂਦੇ ਹਾਂ, ਇਹ ਪੰਚਾਇਤ ਦੀ ਜ਼ਮੀਨ ਹੈ, ਚੌਅ ਹੈ, ਕਿੰਨੇ ਵਕਤ ਤੋਂ ਇੱਥੇ ਰਹਿ ਰਹੇ ਨੇ? ਦੇਖ ਰਹੇ ਹਾਂ ਅਸੀਂ ਕੰਕਰੀਟ ਦੇ ਪੱਕੇ ਮਕਾਨ ਇਹਨਾਂ ਵੱਲੋਂ ਪਾ ਲਏ ਗਏ ਨੇ ਇੰਨੇ ਮਤਲਬ ਹੁਣ ਕਿਉਂਕਿ ਇਹ ਮੁੱਦਾ ਛਾਇਆ ਹੈ ਤਾਂ ਹੁਣ ਇਹ ਮੰਗ ਉੱਠੀ ਹੈ ਕਿ ਇਹਨਾਂ ਨੂੰ ਇੱਥੋਂ ਚੁੱਕਿਆ ਜਾਵੇ। ਇਸ ਤੋਂ ਪਹਿਲਾਂ ਆਖਿਰ ਇਸ ਗੱਲ ਤੇ ਧਿਆਨ ਕਿਉਂ ਨਹੀਂ ਦਿੱਤਾ ਗਿਆ?
ਦੇਖੋ ਮੈਡਮ, ਮੈਂ ਤੇ ਜਦੋਂ ਦਾ ਸਰਪੰਚ ਬਣਿਆ, ਮੈਂ ਤੇ ਇਸ ਗੱਲ ਨੂੰ ਪਹਿਲਾਂ ਵੀ ਆਪਣੀ ਮੀਟਿੰਗ ਦੇ ਵਿੱਚ ਕਰਦੇ ਰਹੇ ਹਾਂ ਤੇ ਹੁਣ ਉਸ ਤੋਂ ਬਾਅਦ ਫਿਰ ਮੈਂ ਜਦੋਂ ਇਹਨਾਂ ਦੇ ਨਾਲ ਗੱਲ ਕੀਤੀ ਕਿ ਇੱਥੇ ਮੀਟਰ ਕਿੱਦਾਂ ਲੱਗੇ ਆ, ਪੱਕੇ ਮਕਾਨ ਕਿੱਦਾਂ ਬਣੇ ਆ, ਪਹਿਲਾਂ ਤਾਂ ਇਹਨਾਂ ਨੇ ਮੈਨੂੰ ਇਹੀ ਕਿਹਾ ਕਿ ਨਹੀਂ ਜੀ, ਸਾਡੇ ਕੋਲ ਰਜਿਸਟਰੀ ਹੈਗੀ ਆ। ਫਿਰ ਇਹਨਾਂ ਨੂੰ ਮੈਂ ਕਿਹਾ ਤੁਸੀਂ ਮੈਨੂੰ ਰਜਿਸਟਰੀ ਦਿਖਾ ਦਿਓ ਕਿ ਮੈਨੂੰ ਕਲੀਅਰ ਹੋ ਜਾਊਗਾ ਕਿ ਫਿਰ ਬਾਅਦ ਵਿੱਚ ਇਹਨਾਂ ਕੋਲੋਂ ਪੇਪਰ ਨਹੀਂ ਨਿਕਲੇ, ਫਿਰ ਇਹ ਮੰਨ ਗਏ ਨਹੀਂ ਕਿ ਅਸੀਂ ਮਤਲਬ ਗੈਰ ਕਾਨੂੰਨੀ ਢੰਗ ਦੇ ਨਾਲ ਹੀ ਬਣਾਇਆ, ਕਿਉਂਕਿ ਇੱਥੇ ਮੀਟਰ ਵੀ ਲੱਗਾ ਆ। ਹੁਣ ਸਾਡੇ ਹੁੰਦਾ ਕੀ ਆ, ਸਾਡੇ ਇੱਥੇ ਪੰਜਾਬੀਆਂ ਦੇ ਘਰਾਂ ਦੇ ਵਿੱਚ ਮੀਟਰ ਨਹੀਂ ਲੱਗ ਰਹੇ।
ਬਿਲਕੁਲ।
ਮੀਟਰ ਨਹੀਂ ਲੱਗ ਰਹੇ, ਉਹਨਾਂ ਨੂੰ ਰਜਿਸਟਰੀ ਦੀ ਡਿਮਾਂਡ ਕੀਤੀ ਜਾ ਰਹੀ ਹੈ, ਐਨਓਸੀ ਦੀ ਡਿਮਾਂਡ ਕੀਤੀ ਜਾ ਰਹੀ ਹੈ। ਤੇ ਮੈਂ ਇਹ ਦੇਖਣਾ ਚਾਹੁੰਦਾ ਸੀ ਕਿ ਜਿਹੜਾ ਇਹ ਮੀਟਰ ਲੱਗਾ ਹੈਗਾ ਉਹ ਕਿਸ ਬਿਹਾਫ ਤੇ ਲੱਗਾ। ਫਿਰ ਇਹਨਾਂ ਨੇ ਮੰਨ ਲਿਆ ਕਿ ਨਹੀਂ ਜੀ, ਸਾਡੇ ਕੋਲ ਕੋਈ ਵੀ ਡਾਕੂਮੈਂਟ ਨਹੀਂ ਆ।
ਪਰ ਆਖਿਰ ਕਿਸ ਦੀ ਪਰਮਿਸ਼ਨ ਤੇ ਇਹਨਾਂ ਦੇ ਕੋਲ ਪੱਕੇ ਮੀਟਰ ਲੱਗੇ ਨੇ?
ਦੇਖੋ, ਇਹ ਤਾਂ ਪੰਚਾਇਤਾਂ ਦੀਆਂ ਆਪਾਂ ਨਲਾਇਕੀਆਂ ਕਹਿ ਸਕਦੇ, ਜਿਹੜੀਆਂ ਪੁਰਾਣੀਆਂ ਪੰਚਾਇਤਾਂ ਆ, ਉਹ ਕੀ ਇਹਨਾਂ ਨੂੰ ਮਤਲਬ ਕੀ ਇਹ ਉਹਨਾਂ ਨੂੰ ਦਿੰਦੇ ਸੀਗੇ ਜਿਹੜਾ ਉਹ ਇਹਨਾਂ ਨੂੰ ਇੰਨਾ ਇਹਨਾਂ ਤੇ ਫੀਤ ਕਰਦੇ ਰਹੇ।
ਤੇ ਅੱਜ ਜਿਹੜਾ ਹੈਗਾ ਜੋ ਘਟਨਾ ਸਾਡੇ Hoshiarpur ਦੇ ਵਿੱਚ ਹੋਈ ਆ, ਇਹ ਜਿਹੜੀਆਂ ਸਾਡੀਆਂ ਪੁਰਾਣੀਆਂ ਸਰਪੰਚੀਆਂ, ਸਰਪੰਚ ਜਾਂ ਕੋਈ ਐਮਸੀ ਕਹਿ ਸਕਦੇ ਆ, ਉਹਨਾਂ ਦੀਆਂ ਨਲਾਇਕੀਆਂ ਕਹਿ ਸਕਦੇ ਆ ਕਿ ਜਿਹੜੇ ਅਸੀਂ ਆਪਣੇ ਹੱਥ ਵੱਢ ਵੱਢ ਕੇ ਜਿਹੜੇ ਉਹ ਇਹਨਾਂ ਦੇ ਹਵਾਲੇ ਕਰ ਦਿੱਤੇ ਆ, ਤੇ ਅੱਜ ਗੱਲ ਜਿਹੜੀ ਆ ਉਹ ਸਾਡੇ ਬੱਚਿਆਂ ਤੱਕ ਆ ਗਈ ਹੈ।
ਬਿਲਕੁਲ। ਅੱਛਾ, ਬਠਿੰਡੇ ਸਾਈਡ ਕੁਝ ਪਿੰਡ ਨੇ, ਉਹਨਾਂ ਵੱਲੋਂ ਇਹ ਮਤਾ ਪਾਇਆ ਗਿਆ ਹੈ ਕਿ ਇਹਨਾਂ ਦੀ ਜੋ ਰਿਹਾਇਸ਼ ਹੈ ਉਹ ਸਿਰਫ ਖੇਤਾਂ ਤੱਕ ਹੋਏਗੀ, ਕਿਉਂਕਿ ਜੇਕਰ ਅਸੀਂ ਬਹੁਤ ਪਿੱਛੇ ਜਾਈਏ ਤਾਂ ਸੀਰੀ ਬਣ ਕੇ ਇਹ ਸਾਡੇ ਪੰਜਾਬ ਦੇ ਵਿੱਚ ਦਾਖਲ ਹੋਏ ਸਨ, ਹੈ ਨਾ? ਜ਼ਿਮੀਂਦਾਰਾਂ ਦੇ ਘਰ ਸੀਰੀ ਬਣ ਕੇ ਇਹ ਕੰਮ ਕਰਦੇ ਸੀ ਤੇ ਖੇਤਾਂ ਤੱਕ ਹੀ ਜੋ ਕਮਰਾ ਹੁੰਦਾ ਸੀ ਮੋਟਰ ਵਾਲਾ ਜਾਂ ਉੱਥੇ ਹੀ ਰਹਿੰਦੇ ਹੁੰਦੇ ਸੀ। ਪਰ ਹੌਲੀ ਹੌਲੀ ਤੁਸੀਂ ਮੰਨਦੇ ਹੋ ਕਿ ਸਾਡੀ ਇਹਨਾਂ ਦੀ ਪਹੁੰਚ ਜੋ ਹੈ ਸਾਡੇ ਘਰਾਂ ਤੱਕ ਹੋ ਗਈ ਹੈ ਹੁਣ, ਤੇ ਉਸੇ ਗੱਲ ਦਾ ਸਾਨੂੰ ਖਮਿਆਜ਼ਾ ਹੁਣ ਭੁਗਤਣਾ ਪੈ ਰਿਹਾ?
ਬਿਲਕੁਲ ਬਿਲਕੁਲ। ਦੇਖੋ ਮੈਡਮ, ਪਹਿਲਾਂ ਇਹ ਆਉਂਦੇ ਸੀਗੇ, ਸਾਡੇ ਖੇਤਾਂ ਤੱਕ ਸੀਮਿਤ ਸੀਗੇ, ਅੱਜ ਇਹ ਸਾਡੇ ਘਰਾਂ ਤੱਕ ਚਲੇ ਗਏ ਆ। ਇਹਨਾਂ ਦਾ ਜੋ ਜੇ ਅਸੀਂ ਇਹਨਾਂ ਦੀ ਬੈਕਗ੍ਰਾਉਂਡ ਦੇਖੀਏ, ਇਹਨਾਂ ਨੇ ਸੀਜ਼ਨ ਤੇ ਆਣਾ, ਸੀਜ਼ਨ ਤੋਂ ਬਾਅਦ ਆਪਣਾ ਕੰਮ ਕਰਕੇ ਚਲੇ ਜਾਣਾ, ਪਰ ਹੁਣ ਤੇ ਮਤਲਬ ਇਹ ਪਰਮਾਨੈਂਟ ਹੀ ਇੱਥੇ ਹੋ ਗਏ ਨੇ। ਇਹਨਾਂ ਨੇ ਦੇਖਿਆ ਕਿ ਪੰਜਾਬ ਦਾ ਤੇ ਮਾਹੌਲ ਹੀ ਬੜਾ ਵਧੀਆ, ਠੀਕ ਆ। ਉਧਰੋਂ ਹੁਣ ਕੋਈ ਵੀ ਬੰਦਾ ਮਤਲਬ ਉਧਰਲੀ ਸਟੇਟ ਚੋਂ ਕੋਈ ਕ੍ਰਾਈਮ ਕਰਕੇ ਇੱਧਰ ਆਂਦਾ, ਜੋ Hoshiarpur ਦੇ ਵਿੱਚ ਹੋਇਆ ਹੀ ਆ, ਕਿਉਂਕਿ ਉਹਨੂੰ 7 ਸਾਲ ਦੀ ਪਹਿਲਾਂ ਵੀ ਸਜ਼ਾ ਹੋਈ ਸੀ। ਉਸ ਤੋਂ ਬਾਅਦ ਫਰਦਰ ਦੇਖੋ ਉਹਨੇ ਬੱਚੇ ਦੇ ਨਾਲ ਜੋ ਦਰਿੰਦਗੀ ਕੀਤੀ ਆ, ਤੇ ਅਸੀਂ ਨਹੀਂ ਚਾਹੁੰਦੇ ਕੱਲ੍ਹ ਨੂੰ ਆਉਣ ਵਾਲੇ ਸਮੇਂ ਦੇ ਵਿੱਚ ਦੁਬਾਰਾ ਸਾਡੇ Hoshiarpur, ਜਾਂ ਮੈਂ ਆਪਣੇ ਪਿੰਡ ਦੀ ਗੱਲ ਕਰਦਾ ਕਿ ਸਾਡੇ ਪਿੰਡ ਦੇ ਵਿੱਚ ਮੁੜ ਕੇ ਦੁਬਾਰਾ ਕੋਈ ਇੱਦਾਂ ਦੀ ਘਟਨਾ ਹੋਵੇ। ਕਿਉਂਕਿ ਦੇਖੋ, ਜੇ ਮੈਨੂੰ ਪਿੰਡ ਵਾਸੀਆਂ ਨੇ ਇਹ ਅਹੁਦਾ ਦਿੱਤਾ ਤੇ ਉਹ ਮੈਂ ਦੇਖਣਾ ਕਿ ਮੈਂ ਆਪਣੇ ਪਿੰਡ ਨੂੰ ਜਾਂ ਆਪਣੇ ਬੱਚਿਆਂ ਨੂੰ ਕਿੱਦਾਂ ਇਹਨਾਂ ਦੀ ਮੈਂ ਸੇਫਟੀ ਰੱਖ ਸਕਦਾ। ਉਹ ਸੇਫਟੀ ਨੂੰ ਦੇਖਦੇ ਹੋਏ ਦੇਖੋ ਅਸੀਂ ਇਹਨਾਂ ਨੂੰ 15 ਦਿਨ ਦਾ ਸਮਾਂ ਦਿੱਤਾ ਕਿ ਭਾਈ ਸਾਹਿਬ, ਕੋਈ ਡਾਕੂਮੈਂਟ ਹੈ ਤੇ ਠੀਕ ਹੈ, ਜੇ ਤੁਹਾਡੇ ਕੋਲ ਕੋਈ ਇੱਥੇ ਆਪਣਾ ਕੋਈ ਮਕਾਨ ਹੈਗਾ ਤੇ ਸ਼ਿਫਟ ਹੋ ਜਾਓ, ਇਹਨੂੰ ਖਾਲੀ ਕਰ ਦਿਓ। ਅਗਰ ਨਹੀਂ ਡਾਕੂਮੈਂਟ ਹੈਗਾ ਤੇ ਚੁੱਪ ਕਰਕੇ ਆਪਣਾ ਸਮਾਨ ਬੰਨੋ ਤੇ ਆਪਣੇ ਆਪਣੇ ਜਿੱਥੋਂ ਤੁਸੀਂ ਆਏ ਹੈਗੇ ਚੁੱਪ ਕਰਕੇ ਉੱਧਰ ਚਲੇ ਜਾਓ।
ਅੱਛਾ ਸਰਪੰਚ ਸਾਹਿਬ, ਇੱਕ ਮੈਂ ਇੱਥੇ ਤੁਹਾਨੂੰ ਸਵਾਲ ਕਰਨਾ ਚਾਹੂੰਗੀ। ਇਹ ਸਵਾਲ ਆਪਣੇ ਆਪ ਦੇ ਵਿੱਚ ਬਹੁਤ ਖਾਸ ਹੈ, ਕਿਉਂਕਿ ਇਹ ਪ੍ਰਵਾਸੀਆਂ ਨੂੰ ਬਾਹਰ ਕੱਢਣ ਦਾ ਜਾਂ ਇਹਨਾਂ ਨੂੰ ਜਗ੍ਹਾ ਖਾਲੀ ਕਰਾਉਣ ਦਾ ਇਹ ਮਾਮਲਾ ਪਹਿਲੀ ਵਾਰ ਨਹੀਂ ਉੱਠਿਆ। ਤੁਸੀਂ ਵੀ ਇੰਨੇ ਵਕਤ ਤੋਂ ਇੱਥੇ ਰਹਿ ਰਹੇ ਹੋ। ਇਹ ਮਾਮਲੇ ਉੱਠਦੇ ਰਹਿੰਦੇ ਨੇ ਜਦੋਂ ਕੋਈ ਅਜਿਹਾ ਕਾਂਡ ਹੋ ਜਾਂਦਾ ਹੈ। ਪਿੱਛੇ ਜੇ ਗੱਲ ਕਰੀਏ ਮੋਹਾਲੀ ਦੇ ਕੁੰਬੜੇ ਦੀ, ਤੁਸੀਂ ਘਟਨਾ ਸੁਣੀ ਹੋਣੀ, ਦੋ ਪੰਜਾਬੀ ਨੌਜਵਾਨਾਂ ਨੂੰ ਮਾਰ ਦਿੱਤਾ ਸੀ ਪ੍ਰਵਾਸੀਆਂ ਵੱਲੋਂ। ਉਸ ਵਕਤ ਵੀ ਇਹ ਮਾਮਲਾ ਬਹੁਤ ਜ਼ਿਆਦਾ ਗਰਮਾਇਆ ਸੀ, ਉਹਨਾਂ ਨੇ ਚੱਕੇ ਜਾਮ ਕਰ ਦਿੱਤੇ ਸੀ, ਹੈ ਨਾ? ਉਸ ਵਕਤ ਵੀ ਇਹ ਮਾਮਲਾ ਬਹੁਤ ਜ਼ਿਆਦਾ ਗਰਮਾਇਆ ਸੀ, ਉਸ ਵਕਤ ਵੀ ਮੰਗ ਉੱਠੀ ਸੀ, ਬੜੇ ਬੜੇ ਵਿਦਵਾਨ ਆ ਗਏ ਸੀ, ਉਹ ਕਹਿ ਰਹੇ ਨੇ ਕਿ ਹਾਂ, ਕੁਝ ਇਹਨਾਂ ਦੇ ਖਿਲਾਫ ਖੜੇ ਹੋਏ ਸੀ, ਕੁਝ ਇਹਨਾਂ ਦੇ ਹੱਕ ਦੇ ਵਿੱਚ ਖੜੇ ਹੋਏ ਸੀ। ਸੋ ਹੁਣ ਇਹ ਮਾਮਲਾ ਕਿਉਂਕਿ ਫਿਰ ਤੋਂ ਇੱਕ ਵਾਰੀ ਸੁਰਖੀਆਂ ਦੇ ਵਿੱਚ ਆਇਆ ਹੋਇਆ ਹੈ, ਸੋ ਕੀ ਇਹ ਮਾਮਲਾ ਤੁਹਾਡੇ ਵੱਲੋਂ, ਮੈਂ ਗੱਲ ਕਹੂੰਗੀ ਕਿਉਂਕਿ ਤੁਸੀਂ ਹੁਣ ਇਸ ਪਿੰਡ ਦਾ ਸਰਪੰਚ ਔਰ ਕਹਿ ਰਹੇ ਹੋ ਕਿ ਤੁਸੀਂ ਇਹਨਾਂ ਨੂੰ ਸਮਾਂ ਦਿੱਤਾ ਹੈ, ਕਿਤੇ ਇਹ ਤਾਂ ਨਹੀਂ ਹੋਊਗਾ ਕਿ ਹੁਣ ਕੁਝ ਸਮਾਂ ਬਾਅਦ ਇਹ ਮਾਮਲਾ ਫਿਰ ਤੋਂ ਠੰਡੇ ਬਸਤੇ ਵਿੱਚ ਚੱਲ ਜਾਊਗਾ, ਜਾਂ ਹੁਣ ਇਸ ਪੂਰੇ ਮਾਮਲੇ ਨੂੰ ਆਪਣੇ ਵੱਲੋਂ ਤੁਸੀਂ ਅੰਜਾਮ ਤੱਕ ਪਹੁੰਚਾਓਗੇ?
ਤੁਸੀਂ ਇਹ ਦੇਖੋ ਕਿ ਜਿਹੜਾ ਅਸੀਂ ਮਤਾ ਪਾਇਆ ਨਾ ਜੀ, ਉਹ ਅਸੀਂ ਇੱਕ ਚੇਨ ਨੂੰ ਤੋੜਿਆ। ਚੇਨ ਇਨ ਦਾ ਸੈਂਸ ਕਿ ਅਸੀਂ ਡੱਬੇ ਨਾਲੋਂ ਡੱਬਾ ਅਲੱਗ ਕੀਤਾ। ਉਹ ਕਿਉਂ, ਕਿੱਦਾਂ ਕੀਤਾ ਹੈਗਾ ਕਿ ਕੋਈ ਵੀ ਬੰਦਾ ਪ੍ਰਵਾਸੀ ਜਿਹਦਾ ਅਸੀਂ ਕੋਈ ਵੀ ਲੀਗਲ ਡਾਕੂਮੈਂਟ ਹੈਗਾ, ਉਹ ਅਸੀਂ ਤਸਦੀਕ ਹੀ ਨਹੀਂ ਕਰਾਂਗੇ। ਉੱਥੇ ਰੋਕ ਲੱਗੀ ਨਾ, ਕਿ ਜਿੰਨੇ ਬੰਦਿਆਂ ਦੇ ਪੇਪਰ ਬਣ ਗਏ ਆ, ਉਹਦਾ ਅਸੀਂ ਕੁਝ ਨਹੀਂ ਕਰ ਸਕਦੇ। ਮੇਰੇ ਤੋਂ ਪਹਿਲਾਂ ਕੀ ਹੋਇਆ ਮੈਨੂੰ ਨਹੀਂ ਪਤਾ, ਨਾ ਆਪਾਂ ਇੰਨਾ ਪਿੱਛੇ ਜਾਣਾ ਚਾਹੁੰਦੇ ਹੀ ਆ। ਪਰ ਅੱਗੇ ਕੀ ਆ, ਹੁਣ ਚੇਨ ਜਿਹੜੀ ਟੁੱਟੀ ਕਿੱਦਾਂ, ਅਸੀਂ ਉਹਦੇ ਵਿੱਚ ਸਪੈਸ਼ਲੀ ਲਿਖ ਦਿੱਤਾ ਮਤੇ ਦੇ ਵਿੱਚ, ਫਰਦਰ ਅੱਗੇ ਕਿਸੇ ਵੀ ਪ੍ਰਵਾਸੀ ਦਾ ਕੋਈ ਵੀ ਡਾਕੂਮੈਂਟ ਜਿਹੜਾ ਹੈਗਾ ਉਹ ਤਸਦੀਕ ਨਹੀਂ ਕੀਤਾ ਜਾਊਗਾ। ਇਹ ਮੈਂ ਗੱਲ ਕਹੀ ਸੀ, ਉਸ ਤੋਂ ਬਾਅਦ ਮੈਨੂੰ 25 ਪਿੰਡਾਂ ਦੇ ਸਰਪੰਚਾਂ ਦਾ ਹੋਰ ਹੁੰਗਾਰਾ ਮਿਲਿਆ। ਅੱਜ ਸਵੇਰ ਤੋਂ ਮੈਨੂੰ ਫੇਰ ਦੁਬਾਰਾ ਕਾਲ ਆ ਰਹੇ ਆ, ਉਹਦੇ ਵਿੱਚ 10 ਸਰਪੰਚ ਜਿਹੜੇ ਹੈਗੇ ਉਹਨਾਂ ਨੇ ਵੀ ਮੇਰੇ ਨਾਲ ਸਹਿਮਤੀ ਜਤਾਈ ਹੈ ਕਿ ਸਰਪੰਚ ਸਾਹਿਬ, ਜੋ ਤੁਸੀਂ ਕੀਤਾ ਬਹੁਤ ਵਧੀਆ ਔਰ ਅਸੀਂ ਜਿਹੜਾ ਆ ਤੁਹਾਡੇ ਫੈਸਲੇ ਤੇ ਬਿਲਕੁਲ ਡਟ ਕੇ ਨਾਲ ਜੀ।
ਯਾਨੀ ਕਿ ਹੁਣ ਇਸ ਪੂਰੇ ਮਾਮਲੇ ਨੂੰ ਅੰਜਾਮ ਤੱਕ ਪਹੁੰਚਾਇਆ ਜਾਏਗਾ ਕਿ ਜਿਹੜੀ ਹੁਣ ਕਾਰਵਾਈ ਸ਼ੁਰੂ ਕੀਤੀ ਹੈ ਉਹ ਠੰਡੇ ਬਸਤੇ ਦੇ ਵਿੱਚ ਨਹੀਂ ਪਏਗੀ ਤੇ ਅਖੀਰ ਤੱਕ ਇਸ ਦੇ ਉੱਤੇ ਕੰਮ ਕੀਤਾ ਜਾਏਗਾ। ਅੱਛਾ, ਤੁਸੀਂ ਨਾ ਕਾਗਜ਼ਾਤ ਜਾਂ ਡਾਕੂਮੈਂਟਸ ਤਸਦੀਕ ਕਰਨ ਦੀ ਗੱਲ ਕਰ ਰਹੇ ਹੋ, ਪਰ ਹੁੰਦਾ ਇਹ ਹੈ ਕਿ ਇਹ ਪਿੰਡ ਜਾਂਦੇ ਨੇ, ਉੱਥੋਂ ਆਪਣੇ ਨਾਲ ਇੱਕ ਜਾਂ ਦੋ ਬੰਦੇ ਹੋਰ ਲੈ ਆਉਂਦੇ ਨੇ ਔਰ ਚੋਰੀ ਛੁਪੇ ਉਹ ਇੱਥੇ ਰਹਿੰਦੇ ਨੇ, ਕਿਉਂਕਿ ਕੋਈ ਜ਼ਿਆਦਾ ਪੁੱਛਦਾ ਵੀ ਨਹੀਂ ਹੈ ਕਿ ਤੁਸੀਂ ਕਿਸ ਘਰ ਤੋਂ ਹੋ ਗਏ ਹੋ, ਕਿਉਂਕਿ ਸਾਨੂੰ ਪੰਜਾਬੀਆਂ ਨੂੰ ਜਾਂ ਜ਼ਿਮੀਂਦਾਰਾਂ ਨੂੰ ਜਾਂ ਆਮ ਘਰਾਂ ਦੇ ਵਿੱਚ ਕੰਮ ਕਰਨ ਵਾਲਿਆਂ ਦੀ ਲੋੜ ਵੀ ਹੁੰਦੀ ਹੈ। ਸੋ ਕਿਵੇਂ ਪਤਾ ਲੱਗੇਗਾ ਕਿ ਇਹ ਬੰਦਾ ਇੱਥੇ ਇਲੀਗਲੀ ਰਹਿ ਰਿਹਾ ਹੈ?
ਦੇਖੋ, ਕੋਈ ਵੀ ਮਤਲਬ ਹੁਣ ਅਸੀਂ ਕੰਮ ਕਰਦੇ ਹਾਂ, ਤੁਹਾਨੂੰ ਪਤਾ ਕੋਈ ਨਾ ਕਿਤੇ ਸਰਕਾਰੀ ਅਦਾਰੇ ਦੇ ਵਿੱਚ ਸਾਨੂੰ ਜਾਣਾ ਹੀ ਪੈਂਦਾ। ਜਿੱਦਾਂ ਹੁਣ ਇਹਨਾਂ ਦੇ ਆਧਾਰ ਕਾਰਡ ਬਣੇ ਆ, ਪੈਨ ਕਾਰਡ ਵੀ ਬਣੇ ਆ, ਨੀਲੇ ਕਾਰਡ ਈਵਨ ਕੀ ਬਣ ਗਏ, ਵੋਟਾਂ ਵੀ ਬਣ ਗਈਆਂ। ਕਿਤੇ ਨਾ ਕਿਤੇ ਤਾਂ ਇਹਨਾਂ ਨੂੰ ਸਾਡੇ ਸੰਪਰਕ ਦੇ ਵਿੱਚ ਆਉਣਾ ਹੀ ਪੈਣਾ। ਜਦੋਂ ਇਹ ਸਾਡੇ ਕੋਲ ਆਉਣਗੇ, ਉਹਦੇ ਵਿੱਚ ਉਹ ਬੰਦਾ ਆਇਡੈਂਟੀਫਾਈ ਹੋ ਜਾਊਗਾ ਕਿ ਇਹ ਬੰਦਾ ਹੈ ਹੀ ਬਿਲਕੁਲ ਅਨਲੀਗਲ ਤਰੀਕੇ ਨਾਲ ਰਹਿ ਰਿਹਾ ਔਰ ਅਸੀਂ ਉਹਦਾ ਬਿਲਕੁਲ ਨੋਟ ਡਾਊਨ ਕਰਕੇ ਅਸੀਂ ਆਪਣੇ ਸੰਬੰਧਿਤ ਮਹਿਕਮੇ ਨਾਲ ਗੱਲ ਕਰਾਂਗੇ ਕਿ ਭਾਈ ਸਾਹਿਬ, ਇਸ ਬੰਦੇ ਦੇ ਤਾਂ ਇੱਥੇ ਪੇਪਰ ਹੀ ਹੈ ਨਹੀਂਗੇ, ਇਸ ਬੰਦੇ ਕੋਲ ਇੱਥੇ ਦਾ ਕੋਈ ਪ੍ਰੂਫ ਹੀ ਹੈ ਨਹੀਂਗਾ, ਨਾ ਇਹਦੇ ਕੋਲ ਕੋਈ ਵੈਰੀਫਿਕੇਸ਼ਨ ਹੈਗੀ। ਉਹ ਫਿਰ ਸੰਬੰਧਿਤ ਮਹਿਕਮਾ ਗੱਲ ਕਰੇਗਾ ਉਹਨਾਂ ਦੇ ਨਾਲ।
ਅੱਛਾ, ਇੱਕ ਹੋਰ ਸਵਾਲ ਇਸ ਦੇ ਨਾਲ ਬਹੁਤ ਅਹਿਮ ਮੈਨੂੰ ਲੱਗਦਾ ਹੈ ਕਿ ਜੁੜਿਆ ਹੋਇਆ ਹੈ। ਪਿੱਛੇ ਜੇ ਪੰਚਾਇਤੀ ਚੋਣਾਂ ਹੋਈਆਂ ਨੇ ਪੰਜਾਬ ਦੇ ਵਿੱਚ ਔਰ ਤੁਹਾਨੂੰ ਵੀ ਪਤਾ ਹੈ ਕਿੰਨੇ ਜ਼ਿਆਦਾ ਪ੍ਰਵਾਸੀ ਜੋ ਸਰਪੰਚ ਨੇ ਉਹ ਪੰਜਾਬ ਦੇ ਵਿੱਚ ਚੁਣੇ ਗਏ ਨੇ। ਸੋ ਉਸ ਮਾਮਲੇ ਤੇ ਤੁਸੀਂ ਕੀ ਕਹੋਗੇ? ਇਹਨਾਂ ਨੂੰ ਤਾਂ ਅਸੀਂ ਮਤਾ ਦੇਤਾ, ਮਤਾ ਪਾਤਾ ਤੇ ਵਕਤ ਦੇਤਾ, ਉਹਨਾਂ ਲਈ ਉਹਨਾਂ ਦਾ ਕੀ ਕਰੋਗੇ?
ਮੈਂ ਦੇਖੋ, ਪਹਿਲਾਂ ਵੀ ਇੱਕ ਇੰਟਰਵਿਊ ਦੇ ਵਿੱਚ ਮੈਂ ਇਹ ਗੱਲ ਕਹੀ ਆ ਕਿ ਅੱਜ ਪੰਜਾਬ ਦੇ ਵਿੱਚ 4 ਸਰਪੰਚ ਬਣੇ ਆ ਪ੍ਰਵਾਸੀ। ਜੇ ਅਸੀਂ ਆਹ 5 ਸਾਲ ਵੀ ਨਹੀਂ ਸਾਂਭੇ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਇਹ ਬਰਾਬਰੀ ਜਿਹੜੀ ਹੈਗੀ ਆ ਸਾਡੇ ਉਹਨਾਂ ਦਾ ਇਹ ਇਕੁਅਲ ਹੋ ਜਾਣੀ ਆ। ਫਿਰ ਸਾਨੂੰ ਇਹ ਨਹੀਂ ਪਤਾ ਲੱਗਣਾ ਕਿ ਅਸੀਂ ਪੰਜਾਬ ਦੇ ਵਿੱਚ ਰਹਿ ਰਹੇ ਹਾਂ ਜਾਂ ਕਿਸੇ ਅਦਰ ਸਟੇਟ 'ਚ ਰਹਿ ਰਹੇ ਹਾਂ। ਇਹ ਮਤਲਬ ਸਾਡੇ ਬੱਚਿਆਂ ਦੇ ਲਈ ਆਉਣ ਵਾਲੀ ਬਹੁਤ ਵੱਡੀ ਖਤਰੇ ਦੀ ਘੰਟੀ ਆ। ਅਗਰ ਜੇ ਅੱਜ ਅਸੀਂ ਨਾ ਥੋੜ੍ਹਾ ਜਿਹਾ, ਸਾਨੂੰ ਵੀ ਲੱਗਦਾ ਪਿਆ ਕਿ ਮਤਲਬ ਨੁਕਸਾਨ ਇੱਕ ਬੰਦੇ ਨੇ ਕੀਤਾ ਤੇ ਜਿਹੜਾ ਖਾਮਿਆਜਾ ਉਹ ਸਾਰਿਆਂ ਨੂੰ ਭੁਗਤਣਾ ਪੈ ਰਿਹਾ, ਪਰ ਥੋੜ੍ਹੀ ਜਿਹੀ ਹਿਲਜੁਲ ਹੋਣੀ ਆ, ਆਪਾਂ ਨੂੰ ਥੋੜ੍ਹਾ ਜਿਹਾ ਕੌੜਾ ਘੁੱਟ ਕਰਨਾ ਪੈਣਾ, ਕਿਉਂਕਿ ਕਾਫੀ ਜਿਹੜੇ ਪਰਿਵਾਰ ਸਾਡੇ ਪੰਜਾਬੀ, ਕਿਉਂਕਿ ਪੰਜਾਬੀਆਂ ਦੀ ਖਾਸੀਅਤ, ਇਹਨਾਂ ਦੀ ਫਿਤਰਤ ਇਹ ਆ ਕਿ ਅਸੀਂ ਬਹੁਤ ਛੇਤੀ ਇਮੋਸ਼ਨਲ ਹੋ ਜਾਂਦੇ ਹਾਂ, ਅਟੈਚਮੈਂਟ ਸਾਡੀ ਬੜੀ ਛੇਤੀ ਹੋ ਜਾਂਦੀ ਆ, ਅਸੀਂ ਇਹਨਾਂ ਨੂੰ ਆਪਣਾ ਹੀ ਸਮਝ ਲੈਂਦੇ ਹਾਂ। ਪਰ ਠੀਕ ਆ, ਉਹ ਸਾਡੀਆਂ ਇਮੋਸ਼ਨਸ ਹੈਗੀਆਂ, ਪਰ ਅਸੀਂ ਜਿਹੜਾ ਹੈਗਾ ਆਪਣੇ ਬੱਚਿਆਂ ਦੇ ਲਈ, ਆਪਣੇ ਮਾਵਾਂ ਭੈਣਾਂ ਉਹਨਾਂ ਦੇ ਫਿਊਚਰ ਨੂੰ ਦੇਖਦੇ ਹੋਏ ਅਸੀਂ ਐਡਾ ਵੱਡਾ ਰਿਸਕ ਨਹੀਂ ਲੈ ਸਕਦੇ ਕਿ ਠੀਕ ਆ ਇਹ ਸਾਡੇ ਨਾਲ ਠੀਕ ਆ, ਕੱਲ੍ਹ ਨੂੰ ਇਹਨਾਂ ਦੇ ਬੱਚੇ ਵੱਡੇ ਹੋਣੇ ਆ, ਹੋ ਸਕਦਾ ਉਹ ਨਾ ਕੋਈ ਸਾਡੇ ਬੱਚਿਆਂ ਦੇ ਨਾਲ ਜਾਂ ਸਾਨੂੰ ਹੋਰ ਧੀਆਂ ਭੈਣਾਂ ਨੂੰ, ਸਾਨੂੰ ਮਤਲਬ ਇੱਕ ਡਰ ਮਨ ਦੇ ਅੰਦਰ ਪੈਦਾ ਹੋ ਗਿਆ ਕਿ ਨਹੀਂ ਯਾਰ, ਬਹੁਤ ਹੋ ਗਿਆ, ਹੁਣ ਅਸੀਂ ਇਸ ਮਤਲਬ ਜਿਹੜਾ ਜਾਲ ਹੈਗਾ ਇਹਨੂੰ ਤੋੜੀਏ ਹੁਣ।
ਅੱਛਾ ਸਰਪੰਚ ਸਾਹਿਬ, ਪੁਲਿਸ ਦੇ ਇਸ ਪੂਰੇ ਮਾਮਲੇ ਨੂੰ ਲੈ ਕੇ ਤੁਸੀਂ ਕਿੰਨੀ ਨਲਾਇਕੀ ਸਮਝਦੇ ਹੋ? ਕਿਉਂਕਿ ਜ਼ਿਆਦਾਤਰ ਮਾਮਲਿਆਂ ਦੇ ਵਿੱਚ ਅਜਿਹਾ ਹੁੰਦਾ ਹੈ ਕਿ ਇਹਨਾਂ ਨੂੰ ਕਿਸੇ ਚੋਰੀ ਜਾਂ ਕਤਲ ਦੇ ਕੇਸ ਦੇ ਵਿੱਚ ਗ੍ਰਿਫਤਾਰ ਵੀ ਕੀਤਾ ਜਾਂਦਾ ਹੈ। ਉਸ ਤੋਂ ਬਾਅਦ ਕੁਝ ਦਿਨਾਂ ਬਾਅਦ ਇਹਨਾਂ ਨੂੰ, ਜਾਂ ਅਗਰ ਚੋਰੀ ਦਾ ਮਾਮਲਾ ਵੀ ਹੁੰਦਾ ਹੈ ਤਾਂ ਪੈਸੇ ਪੂਸੇ ਲੈ ਕੇ ਅਗਲੇ ਦਿਨ ਜਾਂ 2-3 ਦਿਨ ਬਾਅਦ ਛੱਡ ਦਿੱਤਾ ਜਾਂਦਾ ਹੈ। ਔਰ ਕਈ ਮਾਮਲਿਆਂ ਦੇ ਵਿੱਚ ਅਜਿਹਾ ਸਾਹਮਣੇ ਆਇਆ ਹੈ ਕਿ ਜਿਨ੍ਹਾਂ ਨੂੰ ਛੱਡਿਆ ਜਾਂਦਾ ਹੈ, ਬਾਅਦ ਦੇ ਵਿੱਚ ਉਹੀ ਅਜਿਹੇ ਗੁਨਾਹ ਕਰਦੇ ਨੇ।
ਜੀ ਦੇਖੋ, ਜਿਹੜਾ ਪ੍ਰਸ਼ਾਸਨ ਹੈ, ਦੇਖੋ ਉਹ ਆਪਣਾ ਕੰਮ ਕਰਦਾ, ਜ਼ਿਆਦਾ ਅਸੀਂ ਉਹਨਾਂ ਦੇ ਮਾਮਲੇ ਦੇ ਵਿੱਚ ਇੰਟਰਫੇਅਰ ਨਹੀਂ ਕਰ ਸਕਦੇ। ਅਸੀਂ ਜਿਹੜਾ ਮਤਾ ਪਾਇਆ, ਅਗਰ ਜੇ ਅਸੀਂ ਹੁਣ ਡੀਸੀ ਮੈਡਮ ਦੇ ਨਾਲ ਅਸੀਂ ਮੀਟਿੰਗ ਇੱਕ ਰੱਖਣੀ ਆ, ਅਸੀਂ ਜਿੰਨੇ ਵੀ ਸਰਪੰਚ ਹੈਗੇ, ਅਸੀਂ ਪਹਿਲਾਂ ਇੱਕ ਮਤੇ ਜਿਹੜੇ ਹੈਗੇ ਉਹ 40 ਮਤੇ ਜਿਹੜੇ ਕੰਪਲੀਟ ਜਦੋਂ ਸਾਡੇ ਕੋਲ ਆ ਗਏ, ਉਸ ਤੋਂ ਬਾਅਦ ਅਸੀਂ ਡੀਸੀ ਮੈਡਮ ਦੇ ਨਾਲ ਬੈਠ ਕੇ ਪੂਰੀ ਡਿਸਕਸ ਕਰਾਂਗੇ ਕਿ ਮੈਡਮ ਅਸੀਂ ਆਹ ਜਿਹੜਾ ਸਟੈਪ ਚੱਕਿਆ ਹੈਗਾ ਤੇ ਸਾਨੂੰ ਤੁਹਾਡੇ ਮਤਲਬ ਸਹਿਯੋਗ ਦੀ ਇਹਦੇ ਵਿੱਚ ਬਹੁਤ ਲੋੜ ਆ, ਕਿਉਂਕਿ ਅਸੀਂ ਕੋਈ ਵੀ ਇੱਦਾਂ ਦਾ ਮਤਲਬ ਸਟੈਪ ਨਹੀਂ ਮਤਲਬ ਚੱਕਣਾ ਚਾਹੁੰਦੇ ਜਿਹੜਾ ਤੁਹਾਡੇ ਤੋਂ ਬਾਹਰਾ ਹੋਵੇ, ਪ੍ਰਸ਼ਾਸਨ ਤੋਂ ਬਾਹਰਾ। ਅਸੀਂ ਬੜੇ ਇਹਨਾਂ ਨੂੰ ਪਿਆਰ ਦੇ ਨਾਲ ਰਿਕੁਐਸਟ ਕੀਤੀ ਹੈ ਕਿ 15 ਦਿਨ ਦੇ ਵਿੱਚ ਵਿੱਚ ਭਾਈ ਤੁਸੀਂ ਆਪਣੇ ਆਪਣੇ ਜਿੱਥੋਂ ਵੀ ਆਏ ਆ ਵਾਪਸ ਚਲੇ ਜਾਓ। ਪ੍ਰਸ਼ਾਸਨ ਆਪਣਾ ਕੰਮ ਕਰ ਰਿਹਾ, ਉਹ ਉਹਨਾਂ ਦਾ ਆਪਣਾ ਦਾਇਰਾ ਹੈਗਾ। ਸਾਡੀ ਪੰਚਾਇਤ ਪਿੰਡ ਦੀ ਸਰਕਾਰ ਆ, ਅਸੀਂ ਆਪਣੇ ਤਰੀਕੇ ਦੇ ਨਾਲ ਕੰਮ ਕਰ ਰਹੇ ਹਾਂ। ਫਿਲਹਾਲ ਜਿਹੜਾ ਅਸੀਂ ਇਹ ਸਟੈਪ ਚੱਕਿਆ, ਸਾਨੂੰ ਹਾਲੇ ਤੱਕ ਕਿਸੇ ਨੇ ਇਹ ਗੱਲ ਨਹੀਂ ਕਹੀ ਹੈਗੀ ਕਿ ਤੁਸੀਂ ਇਹ ਗਲਤ ਕੀਤਾ ਜਾਂ ਠੀਕ ਕੀਤਾ। ਹੱਲੇ ਇਹਦੇ ਤੇ ਕੋਈ ਹੱਲੇ ਟਿੱਪਣੀ ਨਹੀਂ ਹੋਈ ਹੈਗੀ। ਜਦੋਂ ਡੀਸੀ
ਅੱਛਾ, ਇਹ ਵੀ ਗੱਲ ਸੁਣਨ ਚਾਹੀਏ ਕਿ ਇੱਥੋਂ ਕਾਫੀ ਜ਼ਿਆਦਾ ਪ੍ਰਵਾਸੀ ਜਿਹੜੇ ਨੇ ਉਹ ਫਿਲਹਾਲ ਲੁਕ ਗਏ ਨੇ, ਅੰਡਰਗਰਾਉਂਡ ਹੋ ਗਏ ਨੇ ਜਦੋਂ ਇਹ ਮਾਮਲਾ ਸਾਹਮਣੇ ਆਇਆ ਹੈ।
ਜੀ ਬਿਲਕੁਲ, ਹਾਂਜੀ। ਮਤਲਬ ਜਿੱਦਾਂ ਹੁਣ ਬਜਵਾੜੇ ਦੇ ਵਿੱਚ ਹੀ ਕਾਫੀ ਜਿੱਦਾਂ ਸਵੇਰ ਤੋਂ ਲੈ ਕੇ ਸ਼ਾਮ ਤੱਕ ਰੇਹੜੀਆਂ ਆਉਂਦੀਆਂ ਸੀ ਜਾਂ ਕੁਆੜੀਏ ਆਉਂਦੇ ਸੀ ਜਾਂ ਸਬਜ਼ੀ ਵਾਲੇ ਆਉਂਦੇ ਸੀ, ਮਤਲਬ ਬਹੁਤ ਕਹਿ ਸਕਦੇ ਹਾਂ ਕਿ 100 ਦੇ ਵਿੱਚੋਂ 10% ਜਿਹੜੇ ਆ ਉਹ ਆ ਰਹੇ ਆ, ਬਾਕੀ ਸਾਰੇ ਜਿਹੜੇ ਹੈਗੇ ਹੱਲੇ ਅੰਡਰਗਰਾਉਂਡ ਹੀ ਆ ਕਿ ਪਤਾ ਨਹੀਂ ਹੱਲੇ ਕਿੱਦਾਂ ਦਾ ਮੈਸੇਜ ਅੱਗੇ ਆ ਜਾਣਾ ਜਾਂ ਕੀ ਅੱਗੇ ਫਰਦਰ ਇਨਕੁਆਰੀ ਹੋਣੀ ਹੈ ਇਹਦੀ।
ਯਾਨੀ ਕਿ ਡਰੇ ਹੋਏ ਉਹ ਹੈਗੇ ਨੇ।
ਬਿਲਕੁਲ ਡਰੇ ਹੋਏ ਆ, ਸਹਿਮੇ ਹੋਏ ਆ। ਪਰ ਇਹ ਜਿਹੜਾ ਇਹਨਾਂ ਨੂੰ ਸ਼ਾਇਦ ਜੇ ਇਹਨਾਂ ਦੇ ਮਨਾਂ ਦੇ ਵਿੱਚ ਇਹ ਗੱਲ ਆ ਕਿ ਇਹ ਹਫਤੇ 10 ਦਿਨ ਦੀ ਗੱਲ ਆ, ਉਸ ਤੋਂ ਬਾਅਦ ਮੁੜ ਕੇ ਦੁਬਾਰਾ ਫਿਰ ਉੱਦਾਂ ਦਾ ਹੀ ਮਾਹੌਲ ਹੋਣਾ, ਪਰ ਇਹ ਹੁਣ ਇਹਨਾਂ ਦੀ ਗਲਤਫਹਿਮੀ ਆ। ਇਹ ਜਿਹੜੀ ਚੀਜ਼ ਹੈਗੀ ਆ ਬੜੇ ਲੰਬੇ ਸਮੇਂ ਤੱਕ ਅੱਗੇ ਚੱਲਣੀ ਆ ਔਰ ਜਿੰਨਾ ਚਿਰ ਇਹ ਜਿਹੜੇ ਬਿਨਾਂ ਪੇਪਰਾਂ ਵਾਲੇ ਜਿਹੜੇ ਪ੍ਰਵਾਸੀ ਆ ਆਪਣੇ ਪ੍ਰਦੇਸ਼ ਨੂੰ ਵਾਪਸ ਨਹੀਂ ਚਲੇ ਜਾਂਦੇ, ਓਨਾ ਚਿਰ ਅਸੀਂ ਵੀ ਚੁੱਪ ਕਰਕੇ ਨਹੀਂ ਬੈਠਣਾ।
ਬਹੁਤ ਬਹੁਤ ਧੰਨਵਾਦ ਸਰਪੰਚ ਸਾਹਿਬ। ਸੋ ਬਜਵਾੜਾ ਪਿੰਡ ਦੇ ਸਰਪੰਚ ਸਾਹਿਬ ਸਾਡੇ ਨਾਲ ਜੁੜੇ ਹੋਏ ਸੀ। ਉਹਨਾਂ ਨੇ ਦੱਸਿਆ ਕਿ ਉਹਨਾਂ ਵੱਲੋਂ ਕੁਝ ਪੁਆਇੰਟਸ ਸ਼ਾਮਿਲ ਕੀਤੇ ਗਏ ਮਤੇ ਦੇ ਵਿੱਚ ਕਿ ਜਿਨ੍ਹਾਂ ਪਰਿਵਾਰਾਂ ਦੇ, ਪ੍ਰਵਾਸੀ ਪਰਿਵਾਰਾਂ ਦੇ ਕੋਲ ਕਾਗਜ਼ਾਤ ਨਹੀਂ ਹੈ, ਡਾਕੂਮੈਂਟਸ ਨਹੀਂ ਹੈ, ਉਹਨਾਂ ਨੂੰ ਇੱਥੇ ਰਹਿਣ ਦੀ ਇਜਾਜ਼ਤ ਨਹੀਂ ਹੋਵੇਗੀ। ਕੋਈ ਵੀ ਨਵਾਂ ਬੰਦਾ ਆਉਂਦਾ ਹੈ, ਉਸ ਦੇ ਜੋ ਡਾਕੂਮੈਂਟਸ ਨੇ ਉਹ ਤਸਦੀਕ ਨਹੀਂ ਕੀਤੇ ਜਾਣਗੇ, ਵੈਰੀਫਾਈ ਨਹੀਂ ਕੀਤਾ ਜਾਏਗਾ। ਤੇ ਪਹਿਲਾਂ 25 ਪਿੰਡਾਂ ਦਾ ਇਹਨਾਂ ਨੂੰ ਸਪੋਰਟ ਮਿਲਿਆ ਸੀ ਤੇ ਹੁਣ ਕਰੀਬ-ਕਰੀਬ 40 ਪਿੰਡਾਂ ਦੇ ਸਰਪੰਚਾਂ ਵੱਲੋਂ ਇਹਨਾਂ ਦਾ ਸਾਥ ਦਿੱਤਾ ਗਿਆ ਹੈ। ਦੂਜੇ ਪਾਸੇ ਨਾ ਸਿਰਫ Hoshiarpur ਦੀ ਗੱਲ ਹੈ, ਬਲਕਿ ਪੰਜਾਬ ਦੇ ਹਰੇਕ ਪਿੰਡ ਵਿੱਚੋਂ ਕਰੀਬ-ਕਰੀਬ ਇਹ ਮਤੇ ਜੋ ਹੈ ਪ੍ਰਵਾਸੀਆਂ ਦੇ ਖਿਲਾਫ ਪਾ ਦਿੱਤੇ ਗਏ ਨੇ। ਪਰ ਗੱਲ ਸਿਰਫ ਫੇਰ ਉਹੀ ਹੈ, ਜਿਵੇਂ ਕਿ ਸਰਪੰਚ ਸਾਹਿਬ ਨੇ ਵੀ ਕਿਹਾ ਸੀ ਕਿ ਹਾਲੇ ਤਾਂ ਕੁਝ ਪਿੰਡਾਂ ਦੇ ਵਿੱਚ ਪ੍ਰਵਾਸੀਆਂ ਦੇ ਸਰਪੰਚ ਬਣੇ ਨੇ, ਹੌਲੀ-ਹੌਲੀ ਕਰਕੇ ਗਿਣਤੀ ਵੱਧ ਵੀ ਸਕਦੀ ਹੈ ਜੇਕਰ ਅਸੀਂ ਨਾ ਜਾਗੇ। ਨੌਜਵਾਨ ਪੀੜ੍ਹੀ ਲਈ ਵੀ ਇੱਕ ਬਹੁਤ ਵੱਡਾ ਮੈਸੇਜ ਹੈ ਕਿ ਜੇਕਰ ਸਾਂਭ ਸਕਦੇ ਹੋ, ਜਲਦ ਤੋਂ ਜਲਦ ਆਪਣੀਆਂ ਜ਼ਿੰਮੇਵਾਰੀਆਂ ਤੇ ਆਪਣੀਆਂ ਜ਼ਮੀਨਾਂ ਨੂੰ ਇੱਥੇ ਸਾਂਭ ਲਓ, ਨਹੀਂ ਤਾਂ ਉਹ ਦਿਨ ਦੂਰ ਨਹੀਂ ਹੈ ਜਦੋਂ ਸ਼ਾਇਦ ਹੋ ਸਕਦਾ ਕਿ ਪ੍ਰਵਾਸੀਆਂ ਦਾ ਪੰਜਾਬ ਤੇ ਕਬਜ਼ਾ ਹੋਏ। ਪਰ ਗੱਲ ਸਿਰਫ ਸਰਪੰਚਾਂ ਦੇ ਮਤੇ ਪਾਉਣ ਤੱਕ ਹੀ ਸੀਮਿਤ ਨਹੀਂ ਹੈ।
ਗੱਲ ਪ੍ਰਸ਼ਾਸਨ ਦੀ ਵੀ ਹੈ, ਗੱਲ ਪੁਲਿਸ ਦੀ ਵੀ ਹੈ ਤੇ ਗੱਲ ਸਰਕਾਰਾਂ ਦੀ ਵੀ ਹੈ। ਹਰ ਕਿਸੇ ਨੂੰ ਇਸ ਮਾਮਲੇ ਦੇ ਵਿੱਚ ਹੱਥ ਨਾਲ ਹੱਥ ਮਿਲਾ ਕੇ ਇਕਜੁੱਟ ਹੋ ਕੇ ਇਸ ਨੂੰ ਅੰਜਾਮ ਤੱਕ ਪਹੁੰਚਾਉਣਾ ਹੋਏਗਾ, ਨਹੀਂ ਤਾਂ ਫਿਰ ਅਜਿਹੇ ਮਾਮਲੇ ਹੋ ਸਕਦਾ ਹੈ ਕਿ ਆਉਣ ਵਾਲੇ ਕੁਝ ਸਮੇਂ ਦੇ ਵਿੱਚ ਜਾਂ ਕੁਝ ਸਾਲਾਂ ਦੇ ਵਿੱਚ ਫਿਰ ਤੋਂ ਦਿਖੇ। ਕੈਮਰਾਮੈਨ ਪ੍ਰਥਮ ਦੇ ਨਾਲ ਪ੍ਰੋ ਪੰਜਾਬ ਟੀਵੀ ਦੇ ਲਈ Hoshiarpur ਤੋਂ ਨੀਲਮ ਸੈਣੀ।